Punjab ਮੇਲਿਆਂ ਦਾ ਦੇਸ਼ ਹੈ। ਆਏ ਦਿਨ ਇੱਥੇ ਮੇਲੇ ਲੱਗਦੇ ਹਨ। ਵਿਸਾਖੀ ਮੇਲਾ ਵੀ ਇਹਨਾਂ ਵਿੱਚੋਂ ਇੱਕ ਪ੍ਰਮੁੱਖ ਮੇਲਾ ਹੈ। ਗੱਲ ਕਰੀਏ ਭੀਮਪੁਰ ਵਿਸਾਖੀ ਮੇਲੇ ਦੀ, ਕਿਸੇ ਸਮੇਂ ਇਲਾਕੇ ਦਾ ਇੱਕ ਬਹੁਤ ਵੱਡਾ ਮੇਲਾ ਹੁੰਦਾ ਸੀ। ਸਮੇਂ ਦੀ ਮਾਰ ਨੇ ਇਸ ਦੇ ਰੰਗ ਨੂੰ ਫਿੱਕਾ ਕਰ ਦਿੱਤਾ। ਲੋਕ ਸਾਲ ਭਰ ਇਸ ਮੇਲੇ ਦਾ ਇੰਤਜ਼ਾਰ ਕਰਦੇ ਸੀ। ਸਵੇਰੇ ਨਹਿਰ 'ਚ ਇਸ਼ਨਾਨ ਕਰਨਾ, ਦੁਪਹਿਰ ਨੂੰ ਭੰਗੜੇ ਪੈਣੇ, ਸ਼ਾਮ ਨੂੰ ਦੁਕਾਨਾਂ ਦੀਆਂ ਲੱਗੀਆਂ ਰੌਣਕਾਂ ਖਿੱਚ ਦਾ ਕੇਂਦਰ ਹੁੰਦੀ ਸੀ। ਬੱਚਿਆਂ ਅਤੇ ਲੋਕਾਂ ਵਿੱਚ ਇਸ ਨੂੰ ਲੈ ਕੇ ਕਾਫੀ ਚਾਅ ਹੁੰਦਾ ਸੀ। ਜਦੋਂ ਇਸ ਸੰਬੰਧੀ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਜ਼ਰੂਰਤ ਹੈ ਅਜਿਹੇ ਮੇਲਿਆਂ ਨੂੰ ਪ੍ਰਫੁੱਲਤ ਕਰਨ ਦੀ, ਤਾਂ ਕਿ ਆਪਣੀ ਸੱਭਿਅਤਾ, ਸੰਸਕ੍ਰਿਤੀ ਅਤੇ ਪੇਂਡੂ ਕਲਚਰ ਨੂੰ ਬਚਾਇਆ ਜਾ ਸਕੇ।
ਚਾਲੀ ਪੰਤਾਲੀ ਸਾਲ ਪਹਿਲੇ ਸਾਡੇ ਇਲਾਕੇ ਦੇ ਵਿੱਚ ਪਿੰਡ ਨਾਲਾ ਵਿੱਚ ਵਿਸਾਖੀ ਮਨਾਈ ਜਾਂਦੀ ਸੀ ਬਾਬਾ ਘੋਨੀ ਸਾਹਿਬ ਦੇ ਦਰਬਾਰ। ਲੇਕਿਨ ਉੱਥੇ ਇੱਕ ਵਾਰ ਲੜਾਈ ਹੋਣ ਦੇ ਕਾਰਨ ਉੱਥੇ ਹਮੇਸ਼ਾ ਵਾਸਤੇ ਵਿਸਾਖੀ ਬੰਦ ਹੋ ਗਈ। ਉਸ ਤੋਂ ਬਾਅਦ ਯੂ ਵੀ ਡੀ ਸੀ ਨਹਿਰ ਦੇ ਪੁਲ ਦੇ ਉੱਤੇ ਪਿੰਡ ਭੀਮਪੁਰ ਉੱਥੇ ਵਿਸਾਖੀ ਦਾ ਮੇਲਾ ਲੱਗਣਾ ਸ਼ੁਰੂ ਹੋਇਆ ਤੇ ਪਿੰਡ ਬਗਿਆਲ, ਪਿੰਡ ਮਮਿਆਲ, ਨਾਲਾ, ਭੀਮਪੁਰ ਇਸ ਸ- ਦਿਨ ਸਾਰੇ ਪਿੰਡਾਂ ਦੇ ਵਿੱਚੋਂ ਲੋਕੀ ਭੰਗੜਾ ਪਾ ਲੈ ਕੇ ਆਉਂਦੇ ਸੀ ਤੇ ਪਿੰਡ ਭੀਮਪੁਰ ਨਹਿਰ ਦੇ ਉੱਤੇ ਪੁਲ ਤੇ ਸਾਰਿਆਂ ਦਾ ਮਿਲਣ ਹੁੰਦਾ ਸੀ ਤੇ ਸਾਰੇ ਮਿਲ ਕੇ ਭਾੜਾ ਭੰਗੜਾ ਪਾਉਂਦੇ ਸੀ ਤੇ ਫਿਰ ਸਾਰੇ ਬੜੇ ਇੱਕ ਦੂਜੇ ਨਾਲ ਹੱਥ ਹੱਥ ਮਿਲਾਉਂਦੇ ਸੀ, ਬੜੇ ਜੱਫੀਆਂ ਪਾਉਂਦੇ ਸੀ ਤੇ ਇਹ ਮੇਲਾ ਬੜੇ ਹੀ ਜ਼ੋਰ ਜੋਸ਼ ਨਾਲ ਮਨਾਇਆ ਜਾਂਦਾ ਸੀ, ਜਿਹੜਾ ਹੁਣ ਦਿਨੋਂ ਦਿਨ ਇਸ ਮੇਲੇ ਦੀ ਜਿਹੜੀ ਰੌਣਕ ਘਟਦੀ ਜਾ ਰਹੀ ਹੈ। ਸ਼ਾਇਦ ਹੁਣ ਮਨੋਰੰਜਨ ਦੇ ਸਾਧਨ ਬਹੁਤ ਜ਼ਿਆਦਾ ਹੋ ਚੁੱਕੇ ਨੇ ਔਰ ਲੋਕਾਂ ਦੇ ਵਿੱਚ ਪਿਆਰ ਮੁਹੱਬਤ ਵੀ ਘਟਦਾ ਜਾ ਰਿਹਾ। ਸਾਨੂੰ ਜ਼ਰੂਰਤ ਹੈ ਕਿ ਜਿਹੜਾ ਸਾਡਾ ਪੁਰਾਣਾ ਕਲਚਰ ਹੈ ਇਹਨੂੰ ਸੰਭਾਲ ਕੇ ਰੱਖਿਆ ਜਾਵੇ ਤੇ ਅੱਗੇ ਛੋਟੇ ਬੱਚਿਆਂ ਨੂੰ ਵੀ ਦੱਸਿਆ ਜਾਵੇ ਕਿ ਵਿਸਾਖੀ ਕੀ ਚੀਜ਼ ਹੈ, ਵਿਸਾਖੀ ਕਿਉਂ ਮਨਾਈ ਜਾਂਦੀ ਹੈ। ਲੇਕਿਨ ਦਿਨੋਂ ਦਿਨ ਇਹ ਜ- ਲੋਕਾਂ ਦਾ ਝੁਕਾਅ ਘਟਦਾ ਜਾ ਰਿਹਾ ਤੇ ਇਸ ਵੇਲੇ ਜ਼ਰੂਰਤ ਹੈ ਕਿ ਲੋਕੀ ਸਾਰੇ ਮਿਲ ਕੇ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ।
ਵਿਸਾਖੀ ਦਾ ਮੇਲਾ ਸਾਡੇ ਇਤਿਹਾਸਕ ਮੇਲਾ ਹੈ, ਜਿਹੜਾ ਕਿ ਭੀਮਪੁਰ ਪੁਲ 'ਤੇ ਲੱਗਦਾ ਸੀ। ਆਸਤਾ ਆਸਤਾ ਅਸੀਂ ਲੋਕ ਵਿਸਾਖੀ ਦੇ ਮੇਲੇ ਨੂੰ ਜਾਂ ਆਪਣੀ ਸੱਭਿਅਤਾ ਨੂੰ ਭੁੱਲਦੇ ਜਾ ਰਹੇ ਹਾਂ। ਉਹਦਾ ਕਾਰਨ ਸਮੇਂ ਦੀ ਘਾਟ, ਪੈਸੇ ਦਾ ਫੈਲਾਅ ਵੱਧ ਗਿਆ, ਮਨੋਰੰਜਨ ਦੇ ਸਾਧਨ ਵੱਧ ਗਏ ਅਤੇ ਪੁਰਾਣੇ ਬਜ਼ੁਰਗਾਂ ਦਾ ਦੁਨੀਆ ਤੋਂ ਚੱਲ ਵਸਣਾ ਜਿਹੜਾ, ਇਸ ਕਰਕੇ ਅਸੀਂ ਆਪਣੀ ਜਿਹੜੀ ਸਾਡਾ Punjabi ਦਾ ਵਿਸਾਖੀ ਦਾ ਮੇਲਾ ਇਹਨੂੰ ਜੀਵਤ ਰੱਖਣਾ ਚਾਹੀਦਾ।
ਇਹ ਇਤਿਹਾਸਕ ਮੇਲੇ ਨੇ, ਸਾਡੇ Punjabi ਸੱਭਿਅਤਾ ਦੇ ਨਾਲ ਜੁੜੇ ਨੇ। ਇਸ ਕਰਕੇ ਸਾਡੇ ਇਲਾਕੇ ਨੂੰ, ਪਿੰਡ ਵਾਸੀਆਂ ਨੂੰ ਜਿਹੜਾ ਕਿ ਵਿਸਾਖੀ ਦਾ ਮੇਲਾ ਹੈ, ਇਹਨੂੰ ਪ੍ਰਫੁੱਲਤ ਅਤੇ ਜੀਵਤ ਰੱਖਣਾ ਚਾਹੀਦਾ। ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਪ- ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਉਹਨਾਂ ਦੀਆਂ ਕੁਰਬਾਨੀਆਂ ਨੂੰ ਨਹੀਂ ਭੁੱਲਣਾ ਚਾਹੀਦਾ ਅਤੇ ਵਿਸਾਖੀ ਦੇ ਮੇਲੇ ਨੂੰ ਵੀ ਨਹੀਂ ਭੁੱਲਣਾ ਚਾਹੀਦਾ, ਜਿਹੜਾ ਕਿ ਸਾਡੀ ਸੱਭਿਅਤਾ ਦਾ ਪ੍ਰਤੀਕ ਹਨ। ਸਾਡੀ ਸੱਭਿਅਤਾ ਨੂੰ ਜਿੰਦਾ ਰੱਖਣ ਵਾਸਤੇ ਸਾਡੇ ਪਿੰਡ ਨੂੰ, ਆਲੇ ਦੁਆਲੇ ਦੇ ਲੋਕਾਂ ਨੂੰ ਸਹਿਯੋਗ ਨਾਲ ਭੀਮਪੁਰ ਪੁਲ ਦੀ ਵਿਸਾਖੀ ਜਿਹੜੀ ਆ ਮਨਾਉਣੀ ਚਾਹੀਦੀ।
ਤੇ ਮੇਲਾ ਜਿਹੜਾ ਵਿਸਾਖੀ ਦਾ ਬਹੁਤ ਮਸ਼ਹੂਰ ਹੁੰਦਾ ਸੀ। ਪਹਿਲਾਂ ਤਾਂ ਨਾਲੇ ਪਿੰਡ ਦੇ ਵਿੱਚ ਮੇਲਾ ਲੱਗਦਾ ਹੁੰਦਾ ਸੀ। ਇਹ ਅੱਜ ਤੋਂ ਪਾਕਿਸਤਾਨ ਸੰਤਾਲੀ ਤੋਂ ਬਾਅਦ ਤੱਕ ਮੇਲਾ ਚੱਲਦਾ ਰਿਹਾ। ਇੱਥੋਂ ਮੇਲਾ ਲੜਾਈ ਝਗੜੇ ਕਰਕੇ ਮੇਲਾ ਮੁੱਕ ਗਿਆ। ਫਿਰ ਇਹ ਮੇਲਾ ਜਿਹੜਾ ਭੀਮਪੁਰ ਪੁਲ ਦੇ ਉੱਤੇ ਲੱਗਣ ਲੱਗ ਪਿਆ। ਉਹ ਚਾਰ ਸਾਲ ਤੋਂ ਦਿਨੋਂ ਦਿਨ ਦਿਨੋਂ ਦਿਨ ਘਟਦਾ ਜਾ ਰਿਹਾ, ਕਿਉਂਕਿ ਦੁਨੀਆ ਇੱਕ ਦੂਜੇ ਲੜਾਈ ਝਗੜੇ ਦੇ ਵਿੱਚ ਆਉਣਾ ਪਸੰਦ ਨਹੀਂ ਕਰਦੀ। ਇਹ ਜਿਹੜੇ ਮੇਲੇ ਨੇ ਬਹੁਤ ਚੰਗੇ ਹੁੰਦੇ ਆ, ਦੁਨੀਆ ਦਾ ਇਕੱਠ ਹੁੰਦਾ ਆ, ਪਿਆਰ ਹੁੰਦਾ, ਪਿਆਰ ਵੱਧਦਾ। ਇਹ ਮੇਲਿਆਂ ਨੂੰ ਅੱਗੇ ਤੋਂ ਬਹੁਤ ਜ਼ਿਆਦਾ ਵਧਾਉਣ ਦੀ ਕੋਸ਼ਿਸ਼ ਕਰੋ ਕਿ ਤਾਂ ਕਿ ਸਾਡੇ ਬੱਚਿਆਂ ਦਾ ਖਿਆਲ ਇਹਨਾਂ ਮੇਲਿਆਂ 'ਚ ਪਵੇ, ਇਹਨਾਂ ਚੀਜ਼ਾਂ ਵੱਲ ਪਵੇ, ਤਾਂ ਕਿ ਨਸ਼ਿਆਂ ਤੋਂ ਥੋੜ੍ਹੇ ਜਿਹੇ ਦੂਰ ਰਹਿ ਜਾਣ। ਇਹ ਕਿਉਂਕਿ ਇਹ ਸਾਡੇ ਪੰਜਾਬ ਦਾ ਸੱਭਿਆਚਾਰ, Punjabi ਸੱਭਿਆਚਾਰ।